ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਟਰੈਕਟਰ ਆਪਣਾ ਤਿਆਰ ਹੈਗਾ ਫ਼ਤਹਿਗੜ੍ਹ ਸਾਹਿਬ ਨੂੰ ਚੱਲਣ ਲਈ। ਝੰਡੇ ਝੁੰਡੇ ਆਪਣੇ ਲਾਤੇ ਵਧੀਆ, ਤੇ ਹੋਰ ਵੀ ਆਪਣੇ ਪਿੰਡੋਂ ਟਰੈਕਟਰ ਨੇ ਨਾਲ ਸੰਗਤ ਹੈਗੀ, ਤੇ ਚਾਰ ਪੰਜ ਟਰੈਕਟਰ ਹੋਰ ਨੇਗੇ ਤੇ ਆਪਣੇ ਗੁਆਂਢੀਆਂ ਦੇ। ਲਓ ਜੀ, ਝੂਲਦੇ ਨੇ ਨਿਸ਼ਾਨ ਸਾਹਿਬ। ਲਓ ਜੀ, ਹਵਾ ਹੁਵਾ ਕਰਾ ਰਹੇ ਨੇ ਚੈੱਕ ਮੁੰਡੇ। ਤੇ ਲਓ ਜੀ, ਇਹ ਆਪਣੇ ਗੁਆਂਢੀਆਂ ਦਾ ਟਰੈਕਟਰ ਆ ਗਿਆ ਜਸਨ ਸਿੰਘ Grewal ਦਾ, ਤੇ ਰਾਸ਼ਨ ਪਾਣੀ ਲੱਦਿਆ ਹੋਇਆ ਹੈਗਾ ਸੇਵਾ ਲਈ ਇਹਦੇ 'ਚ, ਟਰਾਲੀ 'ਚ। ਲਓ, ਆਪਣੇ ਵਾਲਾ ਵੀ ਝੋਟਾ ਰੈਡੀ ਆ। ਲਓ ਜੀ, ਆਪਾਂ ਫ਼ਤਹਿਗੜ੍ਹ ਸਾਹਿਬ ਪਹੁੰਚ ਗਏ। ਸੰਗਤ ਦਾ ਇਕੱਠ ਦੇਖੋ, ਟਰੈਕਟਰਾਂ ਦੀ ਲਾਈਨ ਨਹੀਂ ਟੁੱਟਦੀ ਹੈਗੀ, ਤੇ ਜਿੱਥੇ ਤੱਕ ਦੇਖਦੇ ਹਾਂ ਟਰੈਕਟਰ ਹੀ ਟਰੈਕਟਰ, ਟਰਾਲੀ ਟਰਾਲੀਆਂ, ਤੇ ਬਹੁਤ ਜ਼ਿਆਦਾ ਸੰਗਤ ਪਹੁੰਚ ਰਹੀ ਹੈ ਐਤਕੀ ਫ਼ਤਹਿਗੜ੍ਹ ਸਾਹਿਬ ਦੋ ਹਜ਼ਾਰ ਪੱਚੀ 'ਤੇ। ਤੇ ਲਓ ਜੀ, ਪਹੁੰਚਣ ਦਾ ਹੱਕ ਵੀ ਬਣਦਾ ਜੀ, ਪਹੁੰਚਣਾ ਵੀ ਚਾਹੀਦਾ ਨਾ ਸ਼ਹੀਦਾਂ ਦੇ ਦਿਨਾਂ 'ਤੇ। ਆਪਣੇ ਸਾਹਿਬ ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ ਫ਼ਤਹਿਗੜ੍ਹ ਸਾਹਿਬ ਦੀ ਧਰਤੀ 'ਤੇ।
ਜੀ ਪਰਨੇ ਪੁਰਨੇ ਸਾਡੇ ਹਿੱਲੇ ਪਏ ਨੇਗੇ। ਰਾਤ ਦੇ ਸਾਢੇ ਦਸ ਗਿਆਰਾਂ ਦਾ ਟਾਈਮ ਹੋ ਚੁੱਕਿਆ ਤੇ ਪਹੁੰਚ ਗਏ ਆਪਾਂ ਫ਼ਤਹਿਗੜ੍ਹ ਸਾਹਿਬ। ਤੇ ਸੰਗਤ ਆਪਣੀ ਆ ਫਿਰਦੀ ਆ ਪਿੱਛੇ, ਆ ਖੜੇ ਨੇ ਆਪਣੇ ਵਾਲੇ ਟਰੈਕਟਰ, ਘੋੜੇ, ਪੱਥਰੇ, ਦਮਾਲੇ ਸਾਡੇ ਖੁੱਲ ਚੁੱਕੇ ਨੇ। ਤੇ ਹੁਣ ਚੱਲਦੇ ਆਪਾਂ ਤੇ ਮੱਥਾ ਬਸ ਹੁਣ ਮੱਥਾ ਟੇਕਾਂਗੇ, ਸਾਰੇ ਗੁਰੂ ਘਰਾਂ 'ਚ ਮੱਥਾ ਟੇਕ ਕੇ ਵਿਹਲੇ ਹੋ ਕੇ ਦਿਨੇ ਫਿਰ ਉਦੋਂ ਬਾਅਦ ਇੱਧਰ ਉੱਧਰ ਹੋਵਾਂਗੇ ਤੇ ਫਿਰ ਕੱਲ੍ਹ ਨੂੰ ਚਾਲੇ ਪਾਵਾਂਗੇ, ਚਾਹੇ ਸ਼ਾਮ ਨੂੰ ਪਾਈਏ, ਚਾਹੇ ਦੁਪਹਿਰੇ ਪਾਈਏ, ਚਾਹੇ ਸਵੇਰੇ ਪਾਈਏ। ਤੇ ਲਓ ਜੀ, ਸੰਗਤ ਆਪਣੀ ਹੁਣ ਆਪਣੇ ਨਾਲ ਚੱਲੂਗੀ। ਤੇ ਪਹੁੰਚ ਗਏ ਆਪਾਂ ਗੁਰਦੁਆਰੇ ਦੇ ਦਰਸ਼ਨੀ ਡਿਉਢੀ ਤੇ। ਸੰਗਤ ਦਾ ਇਕੱਠ ਪੂਰਾ ਫੁੱਲ ਆ ਗਿਆ ਰਾਤ ਨੂੰ, ਤੇ ਟਾਈਮ ਹੋ ਗਿਆ ਸਾਢੇ ਬਾਰਾਂ ਵੱਜ ਗਏ ਰਾਤ ਦੇ। ਤੇ ਹੁਣ ਆਪਾਂ ਮੱਥਾ ਟੇਕ ਲਈਏ ਚੱਲ ਕੇ ਅੰਦਰ, ਨਾਲੇ ਤੁਹਾਨੂੰ ਕਰਾਵਾਂਗੇ ਦਰਸ਼ਨ। ਦਰਸ਼ਨੀ ਡਿਉਢੀ ਦੇ ਕਰ ਲਓ ਦਰਸ਼ਨ। ਸਤਿਨਾਮ ਸ੍ਰੀ ਵਾਹਿਗੁਰੂ। ਸੱਚਾ ਪਾਤਸ਼ਾਹ ਤੇਰੀ ਆਸਰਾ। ਲਓ ਜੀ, ਇੱਥੇ ਹੀ ਹੋਊਗਾ। ਲਓ ਜੀ, ਦਵਿੰਦਰ ਆਪਣੇ ਨਾਲ ਆ ਤੇ ਆਹ ਆਪਣੀ ਸੰਗਤ ਹੀ ਜਾ ਰਹੀ ਆ ਮੂਹਰੇ। ਸਾਹਿਬ ਜਾਣ ਦਾ ਰਸਤਾ ਹੈ। ਲਓ ਜੀ, ਆ ਜਾ ਰਹੀ ਹੈ ਆਪਣੀ ਸੰਗਤ ਆਪਣੇ ਨਾਲ। ਤੇ ਲਓ ਜੀ, ਕਰ ਲਓ ਦਰਬਾਰ ਸਾਹਿਬ ਦੇ ਦਰਸ਼ਨ। ਰਾਤ ਨੂੰ ਸਾਢੇ ਬਾਰਾਂ ਵਜੇ ਆਪਾਂ ਦਰਸ਼ਨ ਕਰਵਾ ਰਹੇ ਹਾਂ। ਤੇ ਛੀੜੀ ਆ, ਮੱਥਾ ਹੁਣ ਵਧੀਆ ਟਿਕ ਜੂਗਾ।
ਧੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਸਤਿਨਾਮ ਸ੍ਰੀ ਵਾਹਿਗੁਰੂ। ਸੱਚਾ ਪਾਤਸ਼ਾਹ ਮਾਲਕਾ ਤੇਰੀ ਕਿਰਪਾ ਕੀ। ਜਮਾ ਸੀੜ ਆਈ ਹੁਣ। ਹੂੰ। ਲੋ ਜੀ, ਆਪਾਂ ਚੱਲਦੇ ਹੁਣ ਮੱਥਾ ਟੇਕਣ। ਤੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲੋ ਜੀ, ਪੂਰੀ ਫੁੱਲ ਸੀਟ ਆ ਗਈ, ਜਮਾ ਸਹੀ ਟਾਈਮ ਤੇ ਪਹੁੰਚੇ ਆਪਾਂ।
ਲਓ ਜੀ, ਗੁਰੂ ਘਰ ਆਪਾਂ ਪਹੁੰਚ ਗਏ ਤੇ ਦਰਬਾਰ ਸਾਹਿਬ ਦੇ ਗੇਟ ਬੰਦ ਕਰ ਦਿੱਤੇ ਗਏ ਨੇ। ਸਵੇਰੇ ਕਹਿੰਦੇ ਦੋ ਢਾਈ ਵਜੇ ਖੁੱਲ੍ਹਣਗੇ। ਤੇ ਚਲੋ ਹੁਣ ਉਰੇ ਬੈਠਾਂਗੇ ਜੀ, ਦਰਬਾਰ ਸਾਹਿਬ ਹੀ ਲਵਾਵਾਂਗੇ ਹਾਜ਼ਰੀ ਤੇ ਪ੍ਰਸਾਦਾ ਪਾਣੀ ਛਕ ਕੇ ਇੱਥੇ ਦਰਬਾਰ ਸਾਹਿਬ ਦੁਬਾਰਾ ਵਾਪਸੀ ਇੱਥੇ ਹੀ ਆ ਜਾਵਾਂਗੇ ਜੀ।
ਜੀ ਟਾਈਮ ਸਾਢੇ ਬਾਰਾਂ ਦਾ ਹੋ ਚੁੱਕਿਆ, ਦਰਬਾਰ ਸਾਹਿਬ ਦਾ ਗੇਟ ਮੇਨ ਬੰਦ ਕਰ ਦਿੱਤਾ ਗਿਆ ਤੇ ਢਾਈ ਵਜੇ ਮੱਥਾ ਟੇਕਣਾ ਹੁਣ ਸਟਾਰਟ ਹੋਊਗਾ। ਤੇ ਸੰਗਤ ਲਾਈਨਾਂ ਤੇ ਲੱਗੀ ਜਾ ਰਹੀ ਆ ਦਰਬਾਰ ਸਾਹਿਬ ਆ ਕੇ। ਤੇ ਹੁਣ ਆਪਾਂ ਢਾਈ ਵਜੇ ਆਵਾਂਗੇ, ਪ੍ਰਸਾਦਾ ਪਾਣੀ ਛਕਿਆਈਏ। ਤੇ ਸਾਥੀ ਕਰਨੀ ਦਾਸ ਮਹੰਤ ਦਾ ਉਹ ਕੋਈ ਵਿਚਾਰ, ਕਿਵੇਂ ਲੱਗਿਆ ਆ ਕੇ ਫ਼ਤਹਿਗੜ੍ਹ ਸਾਹਿਬ? ਹਾਂ ਵੀ ਦਵਿੰਦਰ ਬੋਲ। ਠੀਕ ਹੈ, ਪਹੁੰਚਿਆ ਮਨ ਨੂੰ ਸਕੂਨ। ਹਾਂ ਵੀ ਕਰਨੀ ਦਾਸ, ਕੋਈ ਦੇ ਮਾ ਵਿਚਾਰ।
ਬਹੁਤ ਵਧੀਆ ਜੀ। ਦਰਸ਼ਨ ਕਰਾਂਗੇ ਦੋ ਢਾਈ ਵਜੇ।
ਠੀਕ ਹੈ, ਢਾਈ ਵਜੇ ਦਰਬਾਰ ਸਾਹਿਬ ਖੁੱਲ੍ਹਣਾ ਤੇ ਕਿਰਪਾ ਹੋਊਗੀ ਮਹਾਰਾਜ ਦੀ।
ਜਦੋਂ ਵੀ
ਲਓ ਜੀ, ਸਾਢੇ ਬਾਰਾਂ ਵਜੇ ਆਪਣੇ ਦਰਬਾਰ ਸਾਹਿਬ ਪਹੁੰਚ ਗਈ, ਪ੍ਰਸਾਦਾ ਪਾਣੀ ਛਕਿਆ ਹੈਗਾ। ਤੇ ਆ ਬੈਠੇ ਆਪਣੀ ਸੰਗਤ, ਦਵਿੰਦਰ ਸਿੰਘ ਛਕ ਰਹੇ ਨੇ। ਤੇ ਠੰਡੇ ਬੁਰਜ ਦੇ ਨਾਲ ਇਹ ਸਿੰਪਲ ਪ੍ਰਸਾਦੇ ਪਾਣੀ ਦਾ ਲੰਗਰ ਹੈਗਾ, ਛਕੀ ਜਾ ਰਹੀ ਆ ਆਪਣੀ ਸੰਗਤ। ਆ ਲੰਗਰ ਹਾਲ ਦੇ ਨਾਲ ਹੀ ਆ ਗਿਆ ਠੰਡਾ ਬੁਰਜ ਤੇ ਸਾਹਮਣੇ ਦਰਬਾਰ ਸਾਹਿਬ।
ਇੱਕ ਵਜੇ ਉੱਧਰ ਵੀ ਜਾਣਾ ਆ।
ਹਾਂ ਲਓ ਜੀ, ਸੰਗਤਾਂ ਦਾ ਰਾਸ਼ਨ ਲੰਗਰ ਲਈ ਭੇਜਿਆ ਹੋਇਆ, ਗੋਭੀ ਦੇ ਢੇਰ ਲਾਏ ਪਏ ਨੇ ਸੰਗਤਾਂ ਨੇ। ਇਹ ਲੰਗਰ ਹਾਲ ਆ ਜੀ। ਤੇ ਇੱਧਰ ਸਾਹਮਣੇ ਰਹਿ ਗਿਆ ਦਰਬਾਰ ਸਾਹਿਬ ਤੇ ਇੱਧਰ ਤਿਆਰ ਕਰ ਰਹੇ ਨੇ ਲੰਗਰ। ਤੇ ਗੁਰੂ ਘਰ ਦਾ ਲੰਗਰ ਹਾਲ ਆ ਗਿਆ ਜੀ। ਲਓ ਜੀ, ਦਰਬਾਰ ਸਾਹਿਬ ਖੁੱਲ੍ਹਣ 'ਚ ਵੀਹ ਮਿੰਟ ਰਹਿ ਗਏ, ਦੋ ਵੱਜ ਕੇ ਦਸ ਮਿੰਟ ਹੋ ਚੁੱਕੇ ਨੇ।
ਲੋ ਜੀ, ਪੂਰੀ ਫੁੱਲ ਸੰਗਤ ਤਿਆਰ ਬਰ ਤਿਆਰ ਆ ਮੱਥਾ ਟੇਕਣ ਨੂੰ। ਇਕੱਠ ਪੂਰਾ ਫੁੱਲ ਹੋ ਚੁੱਕਿਆ ਤੇ ਆਪਾਂ ਵੀ ਚੱਲੇ ਆ ਬਸ ਹੁਣ। ਲਾਈਨ 'ਚ ਲੱਗਦੇ ਆ। ਚਲੋ ਵਾਹਿਗੁਰੂ। ਐਂ ਹੀ ਆ ਜਾ। ਲੋ ਜੀ, ਕਰ ਲੋ ਫ਼ਤਹਿਗੜ੍ਹ ਸਾਹਿਬ ਦੇ ਦਰਸ਼ਨ।
ਲਓ ਜੀ, ਦਰਬਾਰ ਖੁੱਲ੍ਹ ਦਰਬਾਰ ਸਾਹਿਬ ਖੁੱਲ੍ਹਣ ਦਾ ਟਾਈਮ ਹੋ ਚੁੱਕਿਆ ਅਤੇ ਸੰਗਤ ਦਾ ਇਕੱਠ ਪੂਰਾ ਫੁੱਲ ਹੋ ਚੁੱਕਿਆ ਅਤੇ ਟਾਈਮ ਹੋ ਗਿਆ ਦੋ ਵੱਜ ਗਏ ਅਤੇ ਬਸ ਇਹ ਤੋਂ ਬਾਅਦ ਤਿੰਨ ਵਜੇ ਦਰਬਾਰ ਸਾਹਿਬ ਖੁੱਲ੍ਹ ਜੂਗਾ ਅਤੇ ਫਿਰ ਤੁਹਾਨੂੰ ਕਰਵਾਵਾਂਗੇ ਦਰਸ਼ਨ ਜੀ ਮਹਾਰਾਜ ਦੇ, ਹੋ ਸਕਿਆ ਜੇ। ਸਤਿਨਾਮ ਵਾਹਿਗੁਰੂ। ਲਓ ਜੀ, ਭੂਰਾ ਸਾਹਿਬ ਦੇ ਕਰ ਲਓ ਦਰਸ਼ਨ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਖੜ੍ਹਾ ਕੇ ਸ਼ਹੀਦ ਕੀਤਾ ਗਿਆ ਸੀਗਾ ਅਤੇ ਇਹ ਉਹੀ ਨੀਹਾਂ ਨੇ ਜੀ। ਅਤੇ ਹੁਣ ਇੱਥੇ ਮਹਾਰਾਜ ਬਿਰਾਜਮਾਨ ਨੇਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅਤੇ ਕਰ ਲਓ ਜੀ ਦਰਸ਼ਨ। ਸਤਿਨਾਮ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਸਤਿਨਾਮ ਵਾਹਿਗੁਰੂ।
ਲਓ ਜੀ, ਤਿੰਨ ਵੱਜ ਗਏ ਪੂਰੇ ਤੇ ਹੁਣ ਮੱਥਾ ਟੇਕਦੇ ਆਂ। ਲਓ ਜੀ, ਆਪਣਾ ਇੱਧਰ ਮੱਥਾ ਟੇਕ ਗਿਆ, ਹੁਣ ਚੱਲਦੇ ਆਪਾਂ ਠੰਡੇ ਬੁਰਜ 'ਚ ਮੱਥਾ ਟੇਕਣ। ਤੇ ਹੁਣ ਸਾਰੀ ਸੰਗਤ ਹੈ। ਲਓ ਜੀ, ਕਰ ਲਓ ਦਰਸ਼ਨ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਦੇ ਨਾਲ ਪਹੁੰਚਿਆ ਹੋਇਆ ਨਾ।
ਲਓ ਜੀ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਤੇ ਕਰ ਲਓ ਦਰਸ਼ਨ ਜੀ। ਤੇ ਲਓ ਜੀ, ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ, ਮਹਿੰਗੀ ਥਾਂ, ਤੇ ਜਿਸ ਜਗ੍ਹਾ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਜੀ। ਇਹ ਜਗ੍ਹਾ ਟੋਡਰਮੱਲ ਨੇ ਖਰੀਦ ਕੇ, ਮੋਹਰਾਂ ਵਸਾ ਕੇ ਖਰੀਦੀ ਸੀ ਤੇ ਮਾਤਾ ਜੀ ਦੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਲਈ। ਤੇ ਲਓ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਰ ਲਓ ਦਰਸ਼ਨ। ਸਤਿਨਾਮ ਸ੍ਰੀ ਵਾਹਿਗੁਰੂ ਸੱਚਾ ਪਾਤਸ਼ਾਹ ਤੇਰੀ ਆਸਰਾ। ਲਓ ਜੀ, ਪੂਰੀ ਫੁੱਲ ਸੰਗਤ ਪਹੁੰਚੀ ਹੋਈ ਆ ਮਹਾਰਾਜ ਦੇ ਦਰਸ਼ਨ ਕਰਨ ਲਈ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ 'ਤੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਪਾਂ ਦਰਸ਼ਨ ਕਰੀ ਰਹੇ ਹਾਂ ਜੀ, ਮੈਂ ਕਿਹਾ ਤੁਹਾਨੂੰ ਵੀ ਕਰਵਾ ਦਈਏ, ਤੁਸੀਂ ਵੀ ਕਰ ਲਓ ਸੰਗਤ ਜੀ। ਲਓ ਜੀ, ਲੱਖਾਂ ਦੀ ਤਾਦਾਦ 'ਚ ਸੰਗਤ ਪਹੁੰਚੀ ਹੋਈ ਆ ਅਤੇ ਪਹੁੰਚ ਰਹੀ ਹੈ ਸ੍ਰੀ ਫ਼ਤਹਿਗੜ੍ਹ ਸਾਹਿਬ, ਅਤੇ ਇੱਕ ਲੱਖ ਦੇ ਕਰੀਬ ਘੱਟੋ ਘੱਟ ਟਰੈਕਟਰ ਟਰਾਲੀਆਂ ਖੜ੍ਹੇ ਨੇ ਜੀ। ਇਸ ਜਿੱਥੇ ਤੱਕ ਵੀ ਆਪਣੀ ਨਜ਼ਰ ਪਹੁੰਚਦੇ ਆ, ਸਾਰੇ ਪਾਸੇ ਟਰਾਲੀਆਂ ਹੀ ਟਰਾਲੀਆਂ ਦਿਖ ਰਹੀਆਂ ਨੇਗੀਆਂ। ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ ਜੀ ਇਸ ਵਾਰ।
ਤੇ ਆਪਾਂ ਇੱਧਰ ਟੋਡਰਮੱਲ ਦੀ ਹਵੇਲੀ ਵੱਲ ਆਏ ਸੀਗੇ ਤੇ ਇਹਦਾ ਕੰਮ ਚੱਲੀ ਜਾ ਰਿਹਾ ਸਾਰਾ, ਤੇ ਇੱਥੇ ਕੀਰਤਨ ਸਮਾਗਮ ਵੀ ਚੱਲ ਰਹੇ ਨੇਗੇ ਇੱਧਰ।
ਵਿੱਘਾ ਦੋ ਵਿੱਘਿਆਂ ਦੇ ਵਿੱਚ ਜਗ੍ਹਾ ਬਣਾਉਣੀ ਆ ਇਹ।
ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜਹਾਜ਼ ਹਵੇਲੀ ਦੇ। ਦੀਵਾਨ ਟੋਡਰਮੱਲ ਜੀ ਦੀ ਹਵੇਲੀ ਸੀ, ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਜੀ। ਕਰ ਲਓ ਦਰਸ਼ਨ ਜੀ।
ਵਧੀਆ ਹੋ ਗਏ। ਫ਼ਤਹਿਗੜ੍ਹ ਸਾਹਿਬ ਤੋਂ ਤਾਂ ਪਿੰਡ ਨੂੰ ਚੱਲਣ ਲੱਗਦੇ ਹਾਂ ਤੇ ਬਹਿ ਗਿਆ, ਬਹਿ ਗਿਆ।
ਬੱਗੇ ਨੂੰ ਪੁੱਛ ਪੈ ਗਿਆ।
ਦਰਸ਼ਨ ਵਧੀਆ ਹੋ ਗਏ ਵਾਹਿਗੁਰੂ ਦੀ ਕਿਰਪਾ ਨਾਲ।
ਲਓ ਜੀ, ਟਾਈਮ ਹੋ ਚੁੱਕਿਆ ਦੋ ਦਾ ਅਤੇ ਦੋ ਵਜੇ ਆਪਣੇ ਸ੍ਰੀ ਫ਼ਤਹਿਗੜ੍ਹ ਸਾਹਿਬ ਤੋਂ ਪਿੰਡ ਨੂੰ ਚਾਲੇ ਪਾਤੇ ਅਤੇ ਸੰਗਤ ਦਿਨ ਰਾਤ ਆਈ ਜਾ ਜਾਈ ਜਾ ਰਹੀ ਹੈ ਜੀ। ਲਓ ਜੀ, ਇਹ ਸਿੰਗਲ ਰੋਡ ਆ ਅਤੇ ਪਿੰਡਾਂ ਵਿੱਚ ਦੀ ਜਾਂਦਾ ਗਾ ਅਤੇ ਸਾਰੇ ਰੋਡ ਪੂਰੇ ਫੁੱਲ ਜਾਮ ਨੇ ਜੀ। ਅਤੇ ਤੁਸੀਂ ਆਪ ਹੀ ਦੇਖ ਲਓ ਕਿੰਨੀ ਜ਼ਿਆਦਾ ਟਰੈਫਿਕ ਹੈਗੀ ਅਤੇ ਪੂਰੀ ਪੂਰੀ ਜਗ੍ਹਾ ਗੀ ਅਤੇ ਹੌਲੀ ਹੌਲੀ ਜਾ ਰਹੇ ਹੈਗੇ। ਅਤੇ ਲਓ ਜੀ, ਗੱਡੀਆਂ ਸਾਰੇ ਰੋਡਾਂ 'ਤੇ ਪੂਰੀਆਂ ਫੁੱਲ ਆ ਰਹੀਆਂ ਨੇ ਸੰਗਤ, ਟਰੈਕਟਰ ਟਰਾਲੀਆਂ ਨੇ, ਬੱਸਾਂ, ਗੱਡੀਆਂ, ਟਰੱਕ, ਕਾਰਾਂ 'ਤੇ ਪੂਰੀ ਫੁੱਲ ਆ ਰਹੀ ਹੈ ਜੀ ਦਰਸ਼ਨ ਕਰਨ ਲਈ ਫ਼ਤਹਿਗੜ੍ਹ ਸਾਹਿਬ। ਲਓ ਜੀ, ਜਾਮ ਨਹੀਂ ਟੁੱਟਦਾ, ਤੁਸੀਂ ਆਪ ਹੀ ਦੇਖ ਲਓ। ਲਓ ਜੀ, ਇਹ ਬਾਈ ਕਹਿੰਦਾ ਟਰੈਕਟਰ ਰੋਕ ਲਓ ਅਤੇ।